ਵੀ ਆਹਨੇ ਸਹਜ ਸੁਭਾਈ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹਉ ਵਸਿ ਫਤੁਖ ਸੰਮਦੀ ਨੂਰੇ ਅਰਸਾਹੋਂ ਕੁਰ ਸਾਹੋਂ ਝਟੀਐ ਤੋ ਦਡਟੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਸਜਣ ਸੱਚੇ ਪਾਤੇ ਸਾ ਸਿਰ ਸਾਹ ਦਾ ਜਿਸ ਪਾਸ ਬਹਿਟਿਆ ਸੋਹੀਏ ਸਬਨਾ ਦਾ ਵੇਸਾ ਸਜਣ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾ ਸੋਹੀਏ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾਹੋ ਸਤਨਾ ਸਿਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ 5 ਜਾ ਕੇ ਮਸਤਕ ਕਰਮਾਂ ਨਾਮ ਦਿਰੜਾਵੇ ਨਾਮ ਜਪਾਵੇ ਤਾਕਾ ਜੁਗ ਮਹਿ ਧਰਮਾਂ ਨਾਮ ਗੁਰ ਦੀਓ ਹੈ ਆਪੁਨੇ ਜਾ ਕ ਮਸਤਕ ਕਰਮਾ ਨਾਮ ਦਿਰਡਾਵੈ ਨਾਮ ਜਪਾਵੈ ਆ ਕਾ ਜੁਗ ਮਹ ਧਰਮ ਜਨਕ ਨਾਮ ਵਡਾਈ ਸੋਬ ਨਾਮੋ ਗਤ ਨਾਮੋ opat janaki man jo jo hoga rahav naam tan ਜਿਸ ਜਨ ਕੈ ਪਾਲ ਸੋਈ ਪੂਰਾ ਸਾਹਾ ਨਾਮ ਬਿਉਹਾਰਾ ਨਾਨਕ ਆਦਾਰਾ ਨਾਮ ਪ੍ਰਾਪਤ ਲਾਹ ਨਾਮ ਧੰਨ ਜਿਸ ਜਨ ਕੈ ਪਾਲ ਸੋਈ ਪੂਰਾ ਸਾਹ ਨਾਮ ਬਿਉਹਾਰਾ ਨਾਨਕ ਆਦਾਰਾ ਨਾਮ ਪ੍ਰਾਪਤ ਲਾਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ फतेह तनासरी महला पंजवा नाम गुर दियो है अपने जाके मस्तक करमा नाम ਦਰੜਾਵੇ ਨਾਮ ਜਪਾਵੇ ਤਾ ਕਾ ਜੁਗ ਮਹਿ ਧਰਮ ਵਾ